ਬਾਈ ਅੱਜ ਆਇਆ ਭਵਾਨੀਗੜ੍ਹ ਸ਼ਹਿਰ 'ਚ। ਤੁਹਾਡੇ ਜਿਹੜੇ ਦੋਸਤਾਂ ਕੋਲੇ ਵਾਧੂ ਪੈਸਾ ਪਿਆ, ਸੋਚਦੇ ਆ ਵੀ ਕਿੱਥੇ ਪੈਸਾ ਵਰਤੀਏ, ਇਹ ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ। ਜੇ ਕਿਸੇ ਨੂੰ ਵੀ ਵਾਹੀਯੋਗ ਜ਼ਮੀਨ ਭਵਾਨੀਗੜ੍ਹ ਸ਼ਹਿਰ 'ਚ ਕੋਠੀ ਪਲਾਟ ਚਾਹੀਦਾ ਜਾਂ ਫਿਰ ਬਾਈ ਸਰਕਾਰੀ ਮੋਟਰ ਵਾਲੇ ਕਨੈਕਸ਼ਨ ਉਹ ਵੀ ਦਵਾ ਦੋਗੇ?
ਹਾਂਜੀ ਬਾਈ, ਦਵਾ ਦਾਂਗੇ ਸਾਰੇ ਆਪਾਂ ਬਾਈ।
ਪਿੰਡਾ ਬਾਈ ਉਹਨਾਂ ਦਾ ਝਨੇੜੀ ਤੇ ਆਹ ਦਫ਼ਤਰ ਦੇਖ ਲਓ, ਝਨੇੜੀ ਪ੍ਰਾਪਰਟੀ ਸਲਾਹਕਾਰ ਦੇ ਨਾਮ ਤੇ ਦਫ਼ਤਰ ਹੈਗਾ। ਕਿਸੇ ਨੂੰ ਵੀ ਕੋਈ ਜ਼ਮੀਨ ਚਾਹੀਦੀ ਹੈਗੀ, ਜਿਵੇਂ ਕਿਸੇ ਨੂੰ ਰੋਡ ਤੇ ਚਾਹੀਦੀ ਆ ਜਾਂ ਕੱਚੇ ਰਾਹ ਤੇ ਚਾਹੀਦੀ ਆ,
ਬਾਈ ਕਿਸੇ ਨੇ ਕਲੋਨੀ ਕੱਟਣੀ ਆ, ਕਿਸੇ ਨੇ ਕੋਈ ਫੈਕਟਰੀ ਲਾਉਣੀ ਆ, ਕਿਸੇ ਨੇ ਕੋਈ ਜ਼ਮੀਨ ਖੇਤੀ ਲਈ ਲੈਣੀ ਆ, ਸਭ ਦਵਾਵਾਂਗੇ ਆਪਾਂ A to Z, ਸਭ ਸਭ ਏ ਟੂ ਜ਼ੈਡ ਬਾਈ।
ਕੋਈ ਨਹਿਰੀ ਪਾਣੀ ਵਾਲੀ ਜ਼ਮੀਨ ਚਾਹੀਦੀ ਉਹ ਵੀ, ਕਿਹੜੇ ਕਿਹੜੇ ਏਰੀਏ 'ਤੇ ਜ਼ਮੀਨ ਦਵਾ ਦੋਗੇ ਬਾਈ?
ਆਪਾਂ ਬਾਈ ਨਾਭਾ, ਪਟਿਆਲਾ, ਭਵਾਨੀਗੜ੍ਹ, ਸਮਾਣਾ, ਦਿੜਬਾ, ਸਾਰਾ ਸੰਗਰੂਰ ਏ ਟੂ ਜ਼ੈਡ ਜਿੱਥੇ।
ਜਿਹੜੇ ਮੋਟਰ ਵਾਲੇ ਕਨੈਕਸ਼ਨ ਨੇ ਕਿੰਨੇ ਕੁ ਤੁਹਾਡੇ ਕੋਲੇ ਪਏ ਨੇ?
ਉਹ ਆਪਣੇ ਕੋਲੇ ਪੰਜ ਛੇ ਕਨੈਕਸ਼ਨ ਪਏ ਨੇ ਭਵਾਨੀਗੜ੍ਹ ਡਿਵੀਜ਼ਨ ਦੇ।
ਸੋ ਕਿਸੇ ਨੂੰ ਬਈ ਇਹ ਚੀਜ਼ਾਂ ਚਾਹੀਦੀਆਂ ਨੇ, ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ ਤੇ ਬਾਈ ਉਰੀ ਪੂਰੇ ਭਰੋਸੇ ਵਾਲੇ ਬੰਦੇ ਨੇ, ਕੋਈ ਟੋਪੀ ਪਾਉਣ ਵਾਲਾ ਕੰਮ ਨਹੀਂ ਹੈਗਾ। ਕੀ ਕਹਿਣਾ ਚਾਹੁੰਦੇ ਹੋ?
ਆਪਣਾ ਪੇਜ ਵੀ ਆ ਬਾਈ ਫੇਸਬੁੱਕ ਤੇ ਇੰਸਟਾਗ੍ਰਾਮ ਤੇ, ਝਨੇੜੀ ਪ੍ਰਾਪਰਟੀਜ਼।
ਸਕਰੀਨਸ਼ਾਟ ਪਾਇਆ ਪੇਜਾਂ ਦਾ ਬਾਈ। ਬਾਕੀ ਕਹੀ ਜੀ ਜ਼ਮੀਨ ਇਹਨਾਂ ਕੋਲੇ ਹੁੰਦੀ ਆ, ਵੇਖਣ ਲਈ ਪੇਜ ਬਾਈ ਉਹਨਾਂ ਦਾ ਜਰੂਰ ਫੋਲੋ ਕਰ ਲਿਓ ਤੇ ਵੀਡੀਓ ਸ਼ੇਅਰ ਜਰੂਰ ਕਰ ਦਿਓ। ਬਾਕੀ ਸਕਰੀਨ ਤੇ ਚੱਲ ਰਿਹਾ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।